ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਦੇਸਾਂ ਪ੍ਰਦੇਸਾਂ ਦੇ ਵਿੱਚ, ਪੰਜਾਬ, ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਅਤੇ ਦੇਸ਼ ਪ੍ਰਦੇਸ਼ ਵਿੱਚ ਖੁਸ਼ੀ ਦੀ ਜਿਹੜੀ ਲਹਿਰ ਆ, ਬਹੁਤ ਵੱਡੇ ਪੱਧਰ ਤੇ ਜਿਹੜੀ ਖੁਸ਼ੀ ਦੀ ਲਹਿਰ ਆ, ਜੋ ਕਿ ਪਿੰਡ ਮੂਸਾ, ਪਿੰਡ ਮੂਸੇ ਦੇ ਵਿੱਚ ਦੁਬਾਰਾ ਤੋਂ ਫੇਰ ਉਸੇ ਖੁਸ਼ੀਆਂ ਦੀ ਲਹਿਰ, ਉਹ 'ਚ ਹਵੇਲੀ ਦੀ ਲਹਿ- ਜਿਹੜੀ ਖੁਸ਼ੀਆਂ ਦੀ ਲਹਿਰ ਆ, ਜਿੱਥੇ ਕਿ ਕੁਝ ਸਮੇਂ ਪਹਿਲਾਂ ਉੱਥੇ ਇੱਕ ਸਾਡਾ ਕੌਮ ਦਾ ਜਿਹੜਾ ਸਾਡੇ ਇੱਕ ਹੀਰਾ, ਜਿਹੜਾ ਸਾਡੀ ਪੰਥ ਜਥੇਬੰਦੀ ਦਾ ਹੀਰਾ, ਇੱਕ ਗਾਇਕੀ ਦਾ ਸਭ ਤੋਂ ਵੱਡਾ ਇੱਕ ਬੱਬਰ ਸ਼ੇਰ, ਜੋ ਕਿ ਸਾਨੂੰ ਛੱਡ ਕੇ ਕੁਝ ਸਮੇਂ ਪਹਿਲਾਂ ਚਲਾ ਗਿਆ ਸੀਗਾ। ਤੋ ਸਾਨੂੰ ਬੜੀ ਖੁਸ਼ੀ ਹੋਈ ਆ ਜਦੋਂ ਦਾ ਜਨਮ ਹੋਇਆ ਹੈ। ਤੋ ਸਾਡੇ ਵੱਡਿਆਂ ਪੈਰਾਂ ਨਾਲ ਜਾਣ ਵਾਲਾ ਛੋਟੇ ਪੈਰਾਂ ਨਾਲ ਫਿਰ ਵਾਪਸੀ ਕੀਤੀ ਹੈ ਪਿੰਡ ਮੂਸੇ। ਸਿੱਧੂ ਮੂਸੇਵਾਲਾ, ਜੋ ਕਿ ਤੁਸੀਂ ਸਾਰੇ ਜਾਣਦੇ ਹੋ ਸਿੱਧੂ ਮੂਸੇਵਾਲਾ। ਹੋਰ ਤਾਂ ਕਲਾਕਾਰ ਬਹੁਤ ਆਏ, ਪਰ ਜਿਹੜਾ ਸਿੱਧੂ ਮੂਸੇਵਾਲਾ ਆਇਆ, ਉਹਨੇ ਪੰਜਾਬ ਦੇ ਵਿੱਚ ਬਹੁਤ ਵਧੀਆ ਵੱਡੇ ਪੱਧਰ ਤੇ ਆਪਣਾ ਨਾਮ ਕਮਾਇਆ, ਦੇਸ਼ਾਂ ਪ੍ਰਦੇਸ਼ਾਂ ਵਿੱਚ ਨਾਮ ਕਮਾਇਆ। ਤਾਂ ਉਹਨਾਂ ਦੇ ਮਾਤਾ ਪਿਤਾ ਅਤੇ ਉਹਨਾਂ ਦੇ ਰਿਸ਼ਤੇਦਾਰ, ਭਾਈਚਾਰਾ, ਪਿੰਡ ਮੂਸਾ, ਪੂਰਾ ਪੰਜਾਬ ਵੱਲੋਂ ਅਤੇ ਸਾਡੀ ਜਥੇਬੰਦੀ ਵੱਲੋਂ, ਸਾਡੇ ਗਰੁੱਪ ਵੱਲੋਂ ਅਤੇ ਸਾਡਾ ਲੁਧਿਆਣਾ ਲੁਧਿਆਣਾ ਦੀ ਪੂਰੀ ਟੀਮ ਵੱਲੋਂ news punjab kranti ਦੇ ਮਾਧਿਅਮ ਰਾਹੀਂ ਅਸੀਂ ਬਾਪੂ ਬਲਕੌਰ ਸਿੰਘ ਅਤੇ ਉਹਨਾਂ ਦੇ ਧਰਮ ਪਤਨੀ, ਸਿੱਧੂ ਮੂਸੇਵਾਲੇ ਦੀ ਮਾਤਾ ਜੀ, ਉਹਨਾਂ ਦੇ ਸਾਰੇ ਪਰਿਵਾਰ ਨੂੰ ਅਸੀਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਸੋ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਸਾਡੀਆਂ ਦੁਆਵਾਂ ਸਿੱਧੂ ਮੂਸੇਵਾਲੇ ਦੇ ਨਾਲ ਹੈ। ਬਾਕੀ ਮੈਂ ਪੂਰੇ ਪੰਜਾਬ ਨੂੰ, ਜਿਨ੍ਹਾਂ ਨੇ ਵੱਡੇ ਪੱਧਰ ਤੇ ਜਸ਼ਨ ਮਨਾਇਆ, ਜਿਨ੍ਹਾਂ ਨੇ ਲੱਡੂ ਵੰਡੇ ਆ, ਜਿਨ੍ਹਾਂ ਨੇ ਖੁਸ਼ੀਆਂ ਮਨਾਈਆਂ ਨੇ, ਮੈਂ ਉਹਨਾਂ ਦਾ ਵੀ ਬਕਾਇਦਾ ਤੌਰ ਧੰਨਵਾਦ ਕਰਦਾ, ਜੋ ਕਿ ਕੱਲ੍ਹ ਮੈਂ ਲਾਈਵ ਦੇਖ ਰਿਹਾ ਸੀਗਾ, ਜਿਸ ਹਵੇਲੀ ਦੇ ਵਿੱਚ ਅਗਰ ਕਈ ਵਾਰ ਅਸੀਂ ਮੋਬਾਈਲ ਤੇ ਵੀ ਦੇਖਦੇ, ਸਾਡੇ ਹੰਝੂ ਵਹਿ ਜਾਂਦੇ ਸੀਗੇ ਕਿ ਇਹ ਹਵੇਲੀ ਦਾ ਕੌਣ ਹੋਏਗਾ। ਤੋ ਰਾਤ ਇਸ ਹਵੇਲੀ ਦੇ ਵਿੱਚ ਜਿਹੜੀਆਂ ਰੌਣਕਾਂ ਲੱਗੀਆਂ ਸੀਗੀਆਂ, ਬੜਾ ਮਨ ਨੂੰ ਖੁਸ਼ੀ ਮਿਲੀ ਤੇ ਪਰਮਾਤਮਾ ਨੇ ਫਿਰ ਦੁਬਾਰਾ ਉਸ ਘਰ ਦੇ ਵਿੱਚ ਰੌਣਕਾਂ ਲਿਆਂਦੀਆਂ ਨੇ। ਤੋ ਮੈਂ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ, ਸਾਰੇ ਪਿੰਡ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ। ਦਾਸ ਪ੍ਰਗਟ ਸਿੰਘ ਖਾਲਸਾ, ਨਿਹੰਗ ਸਿੰਘ ਫੌਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।